ਤਸਵੀਰਾਂ ਤੁਸੀਂ ਦੇਖੋ ਨਵਾਂ ਸ਼ਹਿਰ ਦੇ ਐਸਐਸਪੀ ਦਫ਼ਤਰ ਦੀਆਂ, ਜਿੱਥੇ ਅੱਜ ਜਿਹੜਾ ਏ ਉਹ ਨਵੇਂ ਜ਼ਿਲ੍ਹੇ ਦੇ ਐਸਐਸਪੀ IPS ਮਹਿਤਾਬ ਸਿੰਘ ਆਪਣਾ ਅਹੁਦਾ ਸੰਭਾਲ ਰਹੇ ਹਨ। ਤੁਸੀਂ ਦੇਖੋ, ਜ਼ਿਲ੍ਹੇ ਦੇ ਵੱਖ-ਵੱਖ ਅਫਸਰ ਉਹਨਾਂ ਦਾ ਜਿਹੜਾ ਏ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ ਕਰ ਰਹੇ ਹਨ ਤੇ ਹੁਣ ਜਿਹੜੇ ਹੈ ਉਹ ਐਸਐਸਪੀ ਸਾਹਿਬ ਨੂੰ ਜਿਹੜੀ ਹੈ ਉਹ ਸਲਾਮੀ ਦਿੱਤੀ ਜਾ ਰਹੀ ਹੈ। ਇੱਥੇ ਜੀ ਆਇਆਂ ਕਿਹਾ ਜਾ ਰਿਹਾ ਹੈ ਉਹਨਾਂ ਨੂੰ ਪਹੁੰਚਣ ਤੇ। ਨਾਲ ਹੀ ਤੁਹਾਨੂੰ ਦੱਸ ਦਈਏ ਕਿ IPS ਮਹਿਤਾਬ ਸਿੰਘ ਸ਼੍ਰੀ ਪਵਿੱਤਰ ਧਰਤੀ ਜਿਹੜੀ ਫਤਿਹਗੜ੍ਹ ਸਾਹਿਬ ਦੀ ਹੈ, ਉੱਥੇ ਦੇ ਜਿਹੜੇ ਉਹ ਵਸਨੀਕ ਹਨ। ਪ੍ਰੈਸ ਵਾਰਤਾ ਦੇ ਦੌਰਾਨ ਉਹਨਾਂ ਨੇ ਇਹ ਵੀ ਜਿਹੜਾ ਏ ਉਹ ਨਿੱਘੇ ਦਿਲ ਤੋਂ ਕਿਹਾ ਏ ਕਿ ਮੈਨੂੰ ਅੱਜ ਅ, ਬੜਾ ਫਖਰ ਮਹਿਸੂਸ ਹੋ ਰਿਹਾ ਹੈ, ਕਿਉਂਕਿ ਉਹਨਾਂ ਨੂੰ ਜਿਹੜਾ ਏ ਉਹ ਸ਼ਹੀਦ ਭਗਤ ਸਿੰਘ ਜੀ ਦੀ ਅ, ਧਰਤੀ ਜ਼ਿਲ੍ਹਾ ਐਸਬੀਐਸ ਨਗਰ ਦੇ ਵਿੱਚ ਐਸਐਸਪੀ ਵਜੋਂ ਸੇਵਾ ਕਰਨ ਦਾ ਜਿਹੜਾ ਏ ਉਹ ਮੌਕਾ ਮਿਲਿਆ ਏ। ਹੋਰ ਜਿਹੜਾ ਏ IPS ਮਹਿਤਾਬ ਸਿੰਘ ਨੇ ਅ, ਜ਼ਿਲ੍ਹਾ ਵਾਸੀਆਂ ਲਈ ਅ, ਕੀ ਸੁਨੇਹਾ ਦਿੱਤਾ ਏ, ਉਹ ਵੀ ਤੁਹਾਨੂੰ ਅਸੀਂ ਸੁਣਾਉਂਦੇ ਹਾਂ।
ਮੈਂ ਅੱਜ ਇੱਥੇ ਬਤੌਰ ਐਸਐਸਪੀ ਸ਼ਹੀਦ ਭਗਤ ਸਿੰਘ ਨਗਰ ਜੁਆਇਨ ਕੀਤਾ ਹੈ। ਇਹਦੇ ਵਿੱਚ ਜਿਵੇਂ ਕਿ ਸਾਡੇ ਮਾਣਯੋਗ ਸੀਐਮ ਸਾਹਿਬ ਦੀਆਂ ਅਤੇ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਨੇ, ਜਿਹੜੀ ਸਾਡੀ ਪ੍ਰਾਇੋਰਟੀ ਰਹੇਗੀ ਉਹ ਅਸੀਂ ਨਸ਼ੇ ਦੇ ਖਿਲਾਫ ਕੰਮ ਕਰਾਂਗੇ, ਜਿਹੜਾ ਇੱਕ ਲਾਅ ਐਂਡ ਆਰਡਰ ਹੈ ਤੇ ਪੀਸ ਹੈ ਉਹਨੂੰ ਪੂਰੀ ਮੇਨਟੇਨ ਰੱਖਾਂਗੇ। ਸਾਡੀ ਪ੍ਰਾਇੋਰਟੀ ਇਹ ਵੀ ਰਹੇਗੀ ਕਿ ਜਿਹੜਾ ਇੱਕ ਆਮ ਨਾਗਰਿਕ ਹੈ ਉਹ ਪੂਰਾ ਸੁਰੱਖਿਅਤ ਮਹਿਸੂਸ ਕਰੇ। ਤੇ ਮੈਂ ਸਾਡੇ ਮੀਡੀਆ ਵਾਲੇ ਭਰਾਵਾਂ ਰਾਹੀਂ ਆਮ ਲੋਕਾਂ ਤੱਕ ਇਹ ਵੀ ਮੈਸੇਜ ਪਹੁੰਚਾਉਣਾ ਚਾਹੁੰਦਾ ਹਾਂ ਕਿ ਜੇ ਕੋਈ ਵੀ ਕਿਸੇ ਤਰ੍ਹਾਂ ਦੀ ਖਬਰ ਹੈ, ਕੋਈ ਸ਼ਰਾਰਤੀ ਤੱਤਵ ਹੈ, ਉਹਦੀ ਵੀ ਜਿਹੜੀ ਜਾਣਕਾਰੀ ਹੈ ਤੁਸੀਂ ਸਾਡੇ ਤੱਕ ਪਹੁੰਚਾਓ, ਅਸੀਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਅ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਸ਼ਹੀਦ ਭਗਤ ਸਿੰਘ ਦੇ ਨਾਂ ਤੇ ਜਿਹੜਾ ਬਣਿਆ, ਇਹਦੇ ਵਿੱਚ ਤੁਹਾਡੀ ਪਹਿਲੀ ਪੋਸਟਿੰਗ ਹੋਈ ਹੈ ਬਤੌਰ ਐਸਐਸਪੀ, ਕਿਹੋ ਜਿਹਾ ਫਖਰ ਮਹਿਸੂਸ ਕਰ ਰਹੇ ਹੋ?
ਬਿਲਕੁਲ ਜੀ, ਤੁਸੀਂ ਬੜਾ ਸਹੀ ਕਿਹਾ। ਇੱਥੇ ਮੈਂ ਮੇਰਾ ਇਹ ਪਹਿਲਾ ਜ਼ਿਲ੍ਹਾ ਹੈਗਾ ਅਤੇ ਮੈਨੂੰ ਬੜਾ ਹੀ ਮਾਣ ਹੈ, ਮੈਂ ਆਪਣੇ ਆਪ ਨੂੰ ਬੜਾ ਖੁਸ਼ਕਿਸਮਤ ਸਮਝਦਾ ਕਿ ਜਿਹੜੀ ਮੇਰੀ ਇੱਥੇ ਪਹਿਲੀ ਪੋਸਟਿੰਗ ਹੋਈ ਹੈਗੀ ਹੈ ਅਤੇ ਸਾਡੀ ਪ੍ਰਾਇੋਰਟੀ ਵੀ ਇਹੀ ਰਹਾਗੀ ਰਹੇਗੀ ਕਿ ਅਸੀਂ ਲੋਕਾਂ ਨੂੰ ਪੂਰਾ ਇਨਸਾਫ ਦਿਵਾਈਏ।
ਸਰ, ਗੈਂਗਸਟਰਵਾਦ ਦੇ ਅ, ਵਿਰੁੱਧ ਜਿਹੜੀ ਆਪਦੀ ਮੁਹਿੰਮ ਕਿਹੋ ਜਿਹੀ ਰਹੇਗੀ?
ਮੈਂ ਜਿਵੇਂ ਪਹਿਲਾਂ ਹੀ ਕਿਹਾ ਹੈਗਾ ਕਿ ਜਿਹੜਾ ਅਸੀਂ ਜਿਹੜੇ ਸ਼ਰਾਰਤੀ ਤੱਤਵ ਹੈ, ਕੋਈ ਮਾੜੇ ਅਨਸਰ ਹੈ, ਇਹਨਾਂ ਦੇ ਖਿਲਾਫ ਅਸੀਂ ਪੂਰੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ, ਜਿਹੜਾ ਕਿਸੇ ਨੂੰ ਵੀ ਜਿਹੜਾ ਲਾਅ ਐਂਡ ਆਰਡਰ ਜਾਂ ਕਿਸੇ ਨੂੰ ਵੀ ਕ੍ਰਾਈਮ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ।
ਅ, ਸਰ, ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਮਾਮਲੇ ਦੇ ਵਿੱਚ ਕੁਝ ਕੁ ਪਿੰਡ ਸਾਡੇ ਪਹਿਲੇ ਬਦਨਾਮ ਹੈਗੇ ਆ, ਉਹਨਾਂ 'ਚ ਕਾਫੀ ਸੁਧਾਰ ਹੋ ਚੁੱਕਾ, ਲੇਕਿਨ ਔੜ ਤੇ ਗੜੁੱਪਰ ਜਿਹੜਾ ਉਹ ਕਾਫੀ ਹਲੇ ਬਦਨਾਮ ਆ, ਉਹਦੇ ਵਿੱਚ ਸੁਧਾਰ ਦੀ ਲੋੜ ਹੈ, ਕੀ ਕੀਤਾ ਜਾਏਗਾ?
ਬਿਲਕੁਲ ਜੀ, ਬਿਲਕੁਲ। ਮੈਂ ਹੁਣ ਅੱਜ ਹੀ ਜੁਆਇਨ ਕੀਤਾ ਹੈਗਾ। ਜਿਹੜਾ ਇਹ ਡਰੱਗ ਹੌਟਸਪੌਟ ਹੈਗੇ ਆ ਜਾਂ ਜਿੱਥੇ ਜਿੱਦਾਂ ਤੁਹਾਡੇ ਕਹਿਣ ਮੁਤਾਬਕ ਅਸੀਂ ਸਾਰੀ ਚੀਜ਼ਾਂ ਨੂੰ ਐਨਲਾਈਜ਼ ਕਰਾਂਗੇ ਤੇ ਉੱਥੇ ਜਿਹੜੀ ਅਸੀਂ ਪੂਰੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਜੇ ਕਿਸੇ ਨੂੰ ਕੋਈ ਡਰੱਗ ਐਡਿਕਟ ਹੈਗਾ, ਉਹਨੂੰ ਅਸੀਂ ਡਰੱਗ ਰੀਐਡਿਕਸ਼ਨ ਸੈਂਟਰ ਦੇ ਵਿੱਚ ਵੀ ਦਾਖਲ ਕਰਵਾਵਾਂਗੇ।
ਸਰ, ਆਮ ਜ਼ਿਲ੍ਹਾ ਵਾਸੀਆਂ ਨੂੰ, ਜਿਹੜੇ ਆਮ ਲੋਕ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਆਮ ਲੋਕਾਂ ਨੂੰ ਮੇਰੀ ਇਹੀ ਅਪੀਲ ਹੈਗੀ ਹੈ ਕਿ ਇੱਕ ਤਾਂ ਜਿਹੜੀ ਸਾਡੀ ਪੂਰੀ ਕੋਸ਼ਿਸ਼ ਹੈ ਕਿ ਅਸੀਂ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਾਂਗੇ ਤੇ ਜਿਹੜਾ ਆਮ ਲੋਕ ਹੈ ਪੂਰੇ ਸੁਰੱਖਿਅਤ ਮਹਿਸੂਸ ਕਰਨ। ਤੇ ਜਿੱਦਾਂ ਮੈਂ ਪਹਿਲਾਂ ਹੀ ਕਿਹਾ, ਮੈਂ ਤੁਹਾਡੇ ਮੀਡੀਆ ਭਰਾਵਾਂ ਰਾਹੀਂ ਸਾਰਿਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਪੁਲਿਸ ਜਿਹੜੀ ਹੈਗੀ ਤੁਹਾਡੀ ਸੁਰੱਖਿਆ ਦੇ ਵਿੱਚ ਚੌਵੀ ਘੰਟੇ ਮੌਜੂਦ ਹੈਗੀ ਹੈ। ਜੇ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੇ ਸ਼ਰਾਰਤੀ ਤੱਤਵ ਜਾਂ ਕੋਈ ਅਜਿਹਾ ਜੋ ਕ੍ਰਾਈਮ ਕਰਦਾ ਹੈ, ਉਹਦੇ ਬਾਰੇ ਜਾਣਕਾਰੀ ਹੈ ਤਾਂ ਉਹ ਸਾਡੇ ਤੱਕ ਪਹੁੰਚਾਈ ਜਾਵੇ।
ਠੀਕ, thank you.